ਬੜਾ ਮਹਿੰਗਾ ਹੋ ਜਾਂਦਾ ਹੈ, ਸਿਆਣੀਆਂ ਗੱਲਾਂ ਕਰਦਾ ਹੈ। ਮਹਿੰਗਾ ਬੰਦਾ ਮਹਿੰਗੇ ਕੱਪੜੇ ਪਾ ਕੇ ਨਹੀਂ ਹੁੰਦਾ, ਮਹਿੰਗਾ ਬੰਦਾ ਮਹਿੰਗੇ ਜੁੱਤੇ ਪਾ ਕੇ ਨਹੀਂ ਹੁੰਦਾ, ਮਹਿੰਗੀ ਗੱਡੀ 'ਚ ਬਹਿ ਕੇ ਕੋਈ ਮਹਿੰਗਾ ਨਹੀਂ ਹੁੰਦਾ, ਮਹਿੰਗੀ ਕੋਠੀ 'ਚ ਰਹਿ ਕੇ ਕੋਈ ਮਹਿੰਗਾ ਨਹੀਂ ਹੁੰਦਾ, ਮਹਿੰਗੇ ਪੈਲਸਾਂ 'ਚ ਵਿਆਹ ਕਰਕੇ ਕੋਈ ਮਹਿੰਗਾ ਨਹੀਂ ਹੁੰਦਾ, ਮਹਿੰਗੇ ਹੋਟਲਾਂ 'ਚ ਖਾ ਕੇ ਕੋਈ ਮਹਿੰਗਾ ਨਹੀਂ ਹੁੰਦਾ। ਮਹਿੰਗਾ ਉਹ ਹੈ ਜਿਹਦੇ ਵਿਚਾਰ ਮਹਿੰਗੇ ਹੈ। ਯਾਰ ਏਡੇ ਵੱਡੇ ਹੋਟਲ ਵਿੱਚ ਬੈਠਾ ਖਾਂਦਾ ਹੈ, ਬ੍ਰਾਂਡਡ ਕੱਪੜੇ ਪਾਉਂਦਾ, ਬ੍ਰਾਂਡਡ ਜੁੱਤੇ ਪਾਉਂਦਾ, ਜਦੋਂ ਕਰਦੇ ਆ ਗੱਲ ਮਾਰਦਾ ਜਬਲੀਆਂ। ਜਦੋਂ ਉਹਦੇ ਨਾਲ ਗੱਲਬਾਤ ਕਰੋਗੇ ਸਿਰੇ ਦਾ ਜੱਬਲ ਤੇ ਜਬਲੀਆਂ ਮਾਰਦਾ, ਕਿੱਧਰੋਂ ਮਹਿੰਗਾ? ਜਿਹੜਾ ਬੰਦਾ ਗਿਆਨ ਵੱਲੋਂ ਸਸਤਾ ਹੈ, ਇੱਥੋਂ ਸਸਤਾ ਹੈ ਜਿਹੜਾ, ਉਹਨੇ ਸਸਤਾ ਰਹਿਣਾ ਹੈ, ਜਿੰਨੇ ਮਰਜ਼ੀ ਬ੍ਰਾਂਡਡ ਕੱਪੜੇ ਪਾਈ ਫਿਰੇ। ਜਿਹੜਾ ਇੱਥੋਂ ਸਸਤਾ ਹੈ, ਜਿਹਦੇ ਵਿਚਾਰ ਮਹਿੰਗੇ ਨਹੀਂ, ਉਹਨੇ ਸਸਤਾ ਹੀ ਰਹਿਣਾ ਜੀ, ਸਸਤਾ। ਤੇ ਜਿਨ੍ਹਾਂ ਦੇ ਕੋਲ ਆ ਸਤਿਗੁਰੂ ਦਾ ਗਿਆਨ ਹੋਵੇ, ਉਹ ਅਮੀਰ ਨੇ, ਉਹਨਾਂ ਦੀ ਰੀਸ ਨਹੀਂ ਕਰ ਸਕਦਾ ਕੋਈ। ਕੱਲਾ ਪੈਸਾ ਚਾਰ ਕੌਡੀਆਂ ਨੇ। ਮਹਾਰਾਜ ਕਹਿੰਦੇ ਜਿਨ ਕੈ ਪੱਲੇ ਧਨ ਵਸੈ, ਕਹਿੰਦੇ ਪੈਸਾ ਬਹੁਤ ਹੈ ਜੀ। ਮਹਾਰਾਜ ਜਿੱਦਾਂ ਆਪਾਂ ਸਵਾਲ ਕਰੀਏ ਵੀ ਗੁਰੂ ਜੀ ਆਹ ਬੰਦੇ ਦੇ ਕਿੱਡੇ ਭਾਗ ਚੰਗੇ ਆ ਜੀ, ਵੇਖੋ ਅਮੀਰ ਹੈ। ਗੁਰੂ ਜੀ ਕਹਿੰਦੇ ਜਿਨ ਕੈ ਪੱਲੇ ਧਨ ਵਸੈ, ਪੈਸਾ ਹੀ ਹੈ, ਤਿਨ ਕਾ ਨਾਉ ਫਕੀਰ, ਤੇ ਫਕੀਰ ਬੰਦਾ ਹੈ। ਜੇ ਗੁਣ ਨਹੀਂ, ਜੇ ਅਕਲ ਨਹੀਂ, ਜੇ ਸਮਝ ਨਹੀਂ, ਜੇ ਚੰਗੀ ਸੋਚ ਨਹੀਂ, ਜੇ ਵਿਚਾਰ ਚੰਗੀ ਨਹੀਂ ਇਹਦੇ ਕੋਲ, ਇਹਨੂੰ ਕਹਿਣਾ ਅਮੀਰ ਹੈ। ਮਹਾਰਾਜ ਬਹੁਤ ਅਮੀਰ ਹੈ। ਕਹਿੰਦੇ ਲੈ ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਤੇ ਕੁਛ ਨਹੀਂ, ਫਕੀਰ ਬੰਦਾ ਹੈ, ਕੱਖ ਨਹੀਂ ਇਹਦੇ ਪੱਲੇ। ਤੇ ਮਹਾਰਾਜ ਤੁਸੀਂ ਅਮੀਰ ਕਿਹਨੂੰ ਮੰਨਦੇ ਹੋ? ਕਹਿੰਦੇ ਜਿਨ ਕੈ ਹਿਰਦੈ ਤੂੰ ਵਸਹਿ ਤੇ ਨਰ ਗੁਣੀ ਗਹੀਰ। ਆਹ ਹੈ ਗੁਣਾਂ ਦਾ ਸਾਗਰ। ਛੱਪਰੀ 'ਚ ਰਹਿੰਦਾ ਹੋਵੇ ਭਾਵੇਂ, ਭਲੀ ਸੁਹਾਵੀ ਛਾਪਰੀ ਜਾ ਮੈਂ ਗੁਣ ਗਾਏ, ਕਿਤੀ ਕਾਮ ਨਾ ਧੌਲ ਹਰ ਜਿਤ ਹਰ ਬਿਸਰਾਏ। ਛੱਪਰੀਆਂ 'ਚ ਰਹਿਣ ਵਾਲੇ ਵੀ ਪਿਆਰੇ ਲੱਗਦੇ ਆ ਜੀ, ਕਹਿੰਦੇ ਸੋਹਣਾ ਲੱਗਦਾ ਹੈ, ਵਿਚਾਰ ਚੰਗੀ ਹੈ, ਸੋਚ ਚੰਗੀ ਹੈ, ਗੱਲਬਾਤ ਵੇਖ ਇਹਦੀ, ਇੱਕ ਇੱਕ ਬਚਨ ਇਹਦਾ ਕਿੱਡਾ ਮਹਿੰਗਾ ਹੈ। ਰਸ ਹੀ ਫੇਰ ਆਉਂਦਾ ਪਿਆਰਿਓ। ਸੋਚ ਵਧੀਆ ਹੋਵੇ। ਭਲਾ ਸੋਚ ਵਧੀਆ ਕਿਵੇਂ ਬਣਦੀ ਹੈ? ਨੋਟ ਕਰੋ ਮੇਰੇ ਨੌਜਵਾਨ ਵੀਰੋ ਭਰਾਵੋ, ਨੋਟ ਕਰਿਓ ਜਰਾ। ਸਾਰਾ ਦਿਨ ਪੁੜੀਆਂ ਮਲ ਕੇ, ਆ ਨਸ਼ੇ ਤਰ੍ਹਾਂ ਤਰ੍ਹਾਂ ਦੇ ਕਰਕੇ, ਪਤਾ ਨਹੀਂ ਕਿੰਨੇ ਤਰ੍ਹਾਂ ਦੇ ਨਸ਼ੇ ਅੱਜ ਚੱਲ ਰਹੇ ਐ, ਇਹ ਕੁਝ ਕਰਕੇ ਸੋਹਣੇ ਨਹੀਂ ਬਣ ਲੱਗੀਦਾ। ਗੁਰਬਾਣੀ ਦਾ ਗਿਆਨ ਹੈ ਜਿਹੜਾ, ਇਹ ਬੰਦੇ ਨੂੰ ਸੋਹਣਾ ਬਣਾਉਂਦਾ ਹੈ। ਗੁਰਬਾਣੀ ਦੇ ਗਿਆਨ ਨਾਲ ਤੁਹਾਡੀ ਵਿਚਾਰ ਸੋਹਣੀ ਹੋਏਗੀ।
ਮੱਤ ਵਿੱਚ ਆ ਵੇਖੋ, ਮੱਤ ਵਿੱਚ ਰਤਨ ਜਵਾਹਰ ਮਾਣਕ, ਆ ਨਗ ਜੇ ਨਾ ਵਿਖਾ। ਆ ਵੇਖੋ ਜੀ ਨਗ ਪਾਇਆ, ਐਦਾਂ ਨਾ ਵਿਖਾ ਵੀ ਆਹ ਨਗ ਵੇਖੋ ਜੀ ਮੇਰੇ, ਆਹ ਡਾਇਮੰਡ ਪਾਇਆ ਵੇਖੋ ਜੀ ਮੇਰੇ, ਆਹ ਹਾਰ ਪਾਇਆ ਵੇਖੋ ਜੀ ਮੇਰੇ, ਆਹ ਮੇਰੇ ਕੱਪੜੇ ਵੇਖ ਲਓ ਜੀ। ਕਹਿੰਦੇ ਇਹ ਛੱਡ ਦੇ, ਚੰਗੀ ਗੱਲ ਹੈ, ਤੇਰੇ ਕੋਲ ਪੈਸੇ ਹੈ ਨੇ, ਸੋਨਾ ਹੈ, ਹੀਰੇ ਹੈ ਨੇ, ਮਾੜਾ ਨਹੀਂ ਪਾਈ ਫਿਰਦਾ, ਪਰ ਆਹ ਵਿਖਾ। ਮੱਤ ਵਿੱਚ ਤੇਰੀ ਵਿੱਚ ਸੋਹਣੇ ਸੋਹਣੇ ਮਹਿੰਗੇ ਮਹਿੰਗੇ ਵਿਚਾਰ ਚਾਹੀਦੇ ਸੀ। ਮੱਤ ਵਿੱਚ ਰਤਨ ਜਵਾਹਰ ਮਾਣਕ ਕਿਵੇਂ ਆ ਜਾਂਦੇ ਆ ਜੀ ਅੱਗੇ? ਜੇ ਇੱਕ ਗੁਰ ਕੀ ਸਿੱਖ ਸੁਣੀ।
ਸਿੱਖ ਸੁਣੀ।
ਆ ਸਿੱਖਿਆ ਸੁਣਨੀ ਸ਼ੁਰੂ ਕਰਦੇ, ਮੱਤ ਵਿੱਚ ਪੈਦਾ ਹੋਣਗੇ ਆਪਣੇ ਆਪ, ਆਪਣੇ ਆਪ ਆਉਣਗੇ ਜੀ ਵਿਚਾਰ। ਇੱਕ ਇੱਕ ਵਿਚਾਰ ਦੀ ਕੀਮਤ ਕੋਈ ਨਹੀਂ, ਇਹ ਮਹਿੰਗੇ ਬੜੇ ਆ। ਹੁਣ ਵੇਖਿਓ, ਸੁਣੋ, ਧਿਆਨ ਨਾਲ ਨੋਟ ਕਰਿਓ। ਵਿਆਹ ਹੋਇਆ ਜੀ, ਸਾਲ ਹੋ ਗਿਆ ਵਿਆਹ ਹੋਏ ਨੂੰ, 10 ਲੱਖ ਦੀ ਗੱਡੀ ਹੈ, ਵੱਡੀ ਕੋਠੀ ਦੇ ਵਿੱਚੋਂ ਪਤੀ ਪਤਨੀ ਗਏ ਐ, ਗੱਡੀ ਦੇ ਵਿੱਚ ਹੀ ਲੜ ਪਏ। ਸਾਲ ਵਿਆਹ ਨੂੰ ਹੋਇਆ, ਗੱਡੀ 'ਚ ਹੀ ਲੜ ਪਏ। ਹੁਣ ਗੱਡੀ 'ਚ ਲੜਾਈ ਛਿੜ ਪਈ, ਦੋਵੇਂ ਪਤੀ ਪਤਨੀ ਲੜ ਪਏ, ਵਾਪਸ ਆ ਗਏ ਘਰੇ। ਗੱਡੀ 'ਚੋਂ ਉਤਰੇ, ਘਰੇ ਆ ਗਏ। ਬੀਬੀ ਨੇ ਮੁੰਦਰੀਆਂ ਪਾਈਆਂ ਹੋਈਆਂ, ਡਾਇਮੰਡ ਲੱਗੇ ਹੋਏ ਐ। ਕਾਕੇ ਨੇ ਵੀ ਬਥੇਰਾ ਕੁਝ ਪਾਇਆ ਹੋਇਆ, ਜੰਜੀਰੀ ਵੀ ਪਾਈ ਹੋਈ ਹੈ, ਕੜਾ ਪਾਇਆ ਹੋਇਆ, ਸਾਰਾ ਕੁਝ ਬਹੁਤ ਵਧੀਆ ਹੈ। ਮਹਿੰਗੇ 50,000 ਦੇ ਸੋਫੇ ਤੇ ਬੈਠੇ ਇੱਕ ਦੂਜੇ ਨਾਲ ਲੜਦੇ ਐ। ਕੋਠੀ 50 ਲੱਖ ਦੀ ਹੈ, 50 ਲੱਖ ਦੀ ਕੋਠੀ, 50,000 ਦਾ ਸੋਫਾ, 20 ਲੱਖ ਦੇ ਗਹਿਣੇ ਪਾਏ ਆ ਬੀਬੀ ਨੇ, 20 ਲੱਖ ਦੇ ਗਹਿਣੇ ਐ, ਸੋਫਾ ਮਹਿੰਗਾ ਹੈ, 20 ਲੱਖ ਦੀ ਗੱਡੀ ਚੋਂ ਉਤਰ ਕੇ ਆਏ ਐ, ਲੜਦੇ ਨੇ ਐ ਇੱਕ ਦੂਜੇ ਕੰਨੀ ਉਂਗਲਾਂ ਕਰ ਕਰਕੇ, ਤੂੰ ਮੇਰੀ ਜ਼ਿੰਦਗੀ ਬਰਬਾਦ ਕਰਤੀ, ਉਹ ਕਹਿੰਦੇ ਤੂੰ ਮੇਰੀ ਜ਼ਿੰਦਗੀ ਬਰਬਾਦ ਕਰਤੀ, ਕਲੇਸ਼ ਪਿਆ ਪਿਆ। ਹੁਣ ਮੈਨੂੰ ਜਰਾ ਜਵਾਬ ਦਿਓ, ਐ ਝਗੜਾ ਚੱਲ ਰਿਹਾ ਪੂਰਾ। ਹੁਣ 50,000 ਦੇ ਸੋਫੇ ਹੁਣ ਇਹਨਾਂ ਨੂੰ ਸ਼ਾਂਤੀ ਦੇ ਸਕਦੇ ਨੇ? ਬੋਲੋ।